ਕਾਨੂੰਨ ਕਿਸੇ ਨੂੰ ਵੀ ਹੱਥ ਵਿੱਚ ਲੈਣ ਨਹੀਂ ਦਿੱਤਾ ਜਾਵੇਗਾ। ਧਰਨਾ ਪ੍ਰਦਰਸ਼ਨ ਕਰਨ ਵਾਲੇ ਜਾਂ ਸਰਕਾਰੀ ਕੰਮਾਂ ਦੇ ਵਿੱਚ ਵਿਘਨ ਪਾਉਣ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਇਹ ਗੱਲ ਭੁੱਚੋ ਦੇ ਡੀਐਸਪੀ ਪ੍ਰਿਤਪਾਲ ਸਿੰਘ ਨੇ ਕਿਹਾ। ਉਹਨਾਂ ਨੇ ਦੱਸਿਆ ਕਿ ਗੋਨਿਆਣਾ ਭਗਤਾ ਭਾਈ ਰੇਲਵੇ ਟਰੈਕ ਤੇ ਕੁਝ ਯਾਤਰੀਆਂ ਵੱਲੋਂ ਗੱਡੀ ਨੂੰ ਲੈ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਸੀਗਾ, ਜਿਨ੍ਹਾਂ ਦੀ ਜਿਹੜੀ ਉਹ ਵੀਡੀਓ ਫੁਟੇਜ ਲੈ ਲਈ ਗਈ ਸੀ ਅਤੇ ਸਤਾਰਾਂ ਮਿੰਟ ਰੇਲ ਗੱਡੀ ਲੇਟ ਹੋਣ ਦੇ ਕਾਰਨ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। ਆਓ ਆਪਾਂ ਇਸ ਬਾਰੇ ਹੋਰ ਜਾਣਕਾਰੀ ਪ੍ਰਾਪਤ ਕਰਦੇ ਹਾਂ ਅ, ਭੁੱਚੋ ਦੇ ਡੀਐਸਪੀ ਪ੍ਰਿਤਪਾਲ ਸਿੰਘ ਜੀ ਦੇ ਨਾਲ ਵੀ ਕੀ ਇਹ ਪੂਰਾ ਮਾਮਲਾ ਸੀਗਾ ਤੇ ਕੀ ਕਾਰਵਾਈ ਜਿਹੜੀ ਇਹਨਾਂ ਦੇ ਖਿਲਾਫ ਕੀਤੀ ਜਾ ਰਹੀ ਹੈ।
ਫਿਰੋਜ਼ਪੁਰ ਤੋਂ ਦੋ ਗੱਡੀਆਂ ਚੱਲ ਕੇ ਆਉਂਦੀਆਂ ਨੇ, ਬੰਦੇ ਭਾਰਤ ਤੇ ਪੈਸੰਜਰ ਗੱਡੀ। ਉਹਨਾਂ ਦਾ ਗੋਨਿਆਣਾ ਮੰਡੀ ਤੇ ਕਈ ਵਾਰੀ ਟਾਈਮ ਥੋੜ੍ਹੇ ਥੋੜ੍ਹੇ ਫਰਕ ਨਾਲ ਜਾਣੀ ਕਿ ਇੱਥੇ ਨ- ਕੋਲ ਹੀ ਆ ਜਾਂਦਾ ਹੈਗਾ। ਜੇ ਪੈਸੰਜਰ ਗੱਡੀ ਥੋੜ੍ਹਾ ਜਿਹਾ ਜ਼ਿਆਦਾ ਫਰਕ ਨਾ ਆਵੇ ਤਾਂ ਉਹਨੂੰ ਪਹਿਲਾਂ ਕੱਢ ਦਿੱਤਾ ਜਾਂਦਾ। ਜੇ ਬੰਦੇ ਭਾਰਤ ਪਿੱਛੇ ਨੇੜੇ ਹੋਵੇ ਤਾਂ ਪੈਸੰਜਰ ਗੱਡੀ ਨੂੰ ਕੋਈ ਸਮੇਂ ਲਈ ਰੋਕ ਲਿਆ ਜਾਂਦਾ। ਅੱਜ ਇਹ ਪੈਸੰਜਰ ਗੱਡੀ ਅੱਠ ਵੱਜ ਕੇ ਅਠੱਤੀ ਮਿੰਟ ਤੇ ਇੱਥੇ ਪਹੁੰਚ ਗਈ ਸੀ। ਬੰਦੇ ਭਾਰਤ ਪਿੱਛੇ ਨੇੜੇ ਹੋਣ ਕਰਕੇ ਉਹਦਾ ਸਟਾਪੇਜ ਪੈ ਗਿਆ, ਜਿਸ ਤੇ ਪੈਸੰਜਰ ਵਿੱਚੋਂ ਕੁਝ ਅਨਨੋਨ ਯਾਤਰੂਆਂ ਨੇ ਉਤਰ ਕੇ ਰੇਲਵੇ ਟਰੈਕ ਦੇ ਉੱਤੇ ਇਸ ਗੱਲ ਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਕਿ ਪੈਸੰਜਰ ਗੱਡੀ ਨੂੰ ਤੋਰਿਆ ਜਾਵੇ, ਜਿਸ ਤੇ ਰੇਲਵੇ ਪ੍ਰਸ਼ਾਸਨ ਨੇ ਬੰਦੇ ਭਾਰਤ ਗੱਡੀ ਨੂੰ ਪਿੱਛੇ ਹੀ ਰੋਕ ਦਿੱਤਾ ਤੇ ਪੈਸੰਜਰ ਗੱਡੀ ਨੂੰ ਉਸ ਤੋਂ ਪਹਿਲਾਂ ਤੋਰ ਦਿੱਤਾ ਗਿਆ। ਤਕਰੀਬਨ ਸਤਾਰਾਂ ਮਿੰਟ ਦੇ ਫਾਸਲੇ ਬਾਅਦ ਜਿਹੜੀ ਬੰਦੇ ਭਾਰਤ ਗੱਡੀ ਹੈਗੀ ਆ, ਉਹ ਇਸ ਤੋਂ ਬਾਅਦ ਇੱਥੋਂ ਤੋਰੀ ਗਈ। ਤੇ ਇਹ ਜਿਹੜਾ ਜਿਹਨਾਂ ਵੀ ਬੰਦਿਆਂ ਨੇ ਕਾਨੂੰਨ ਹੱਥ 'ਚ ਲਿਆ, ਉਹਨਾਂ ਦੀ ਵੀਡੀਓਗ੍ਰਾਫੀ ਵਗੈਰਾ ਕੀਤੀ ਹੋਈ ਆ। ਰੇਲਵੇ ਪ੍ਰੋਟੈਕਸ਼ਨ ਫੋਰਸ ਤੋਂ ਐਸਆਈ ਕੁਲਦੀਪ ਕੁਮਾਰ ਕੋਟਕਪੂਰੇ ਤੋਂ ਪਹੁੰਚ ਚੁੱਕਿਆ ਜੀ। ਇਹਨਾਂ ਦਾ ਜੁਰੀਡਿਕਸ਼ਨ ਬਣਦੀ ਹੈ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਇਹ ਅਮਲ ਵਿੱਚ ਲਿਆ ਰਹੇ ਆ ਤੇ ਗਾਂਹ ਤੋਂ ਵੀ ਕਿਸੇ ਨੂੰ ਆਪਣੇ ਕਾਨੂੰਨ ਹੱਥ ਵਿੱਚ ਲੈਣ ਦੀ ਆਗਿਆ ਨਹੀਂ ਦਿੱਤੀ ਜਾਊਗੀ। ਧੰਨਵਾਦ।